ਤਲਾਕ ਹੋਣ ਦਾ ਅਸਲ ਕਾਰਨ ਆਇਆ ਸਾਹਮਣੇ, ਕਿਉਂ ਕੀਤਾ ਪੁੱਤ ਨੂੰ ਆਪਣੇ ਪਿਤਾ ਤੋਂ ਦੂਰ? ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਕੱਲ੍ਹ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਪਤੀ ਪਤਨੀ ਦਾ ਆਪਸ ਵਿੱਚ ਤਲਾਕ ਹੋ ਰਿਹਾ ਹੈ। ਤਲਾਕ ਸਮੇਂ ਪਤੀ ਨੇ ਆਪਣੇ ਦੋ ਸਾਲ ਦੇ ਪੁੱਤ ਨੂੰ ਚੁੱਕਿਆ ਹੋਇਆ ਹੈ ਤੇ ਜਦੋਂ ਪਤੀ ਆਪਣੇ ਬੱਚੇ ਨੂੰ ਆਪਣੀ ਪਤਨੀ ਨੂੰ ਫੜਾਉਣ ਲੱਗਦਾ ਤਾਂ ਬੱਚਾ ਇੱਕਦਮ ਰੋਣ ਲੱਗ ਜਾਂਦਾ ਹੈ ਤੇ ਆਪਣੀ ਮਾਂ ਕੋਲ ਜਾ ਨਹੀਂ ਰਿਹਾ ਹੁੰਦਾ। ਮਾਂ ਕੋਲੋਂ ਪੁੱਤ ਸੰਭਾਲਿਆ ਵੀ ਨਹੀਂ ਜਾ ਰਿਹਾ। ਉਧਰ ਪਤੀ ਨੇ ਜਦੋਂ ਆਪਣੇ ਜਿਗਰ ਦਾ ਟੋਟਾ ਦਿੱਤਾ ਤਾਂ ਉਸ ਦੇ ਚਿਹਰੇ ਉਤੇ ਉਦਾਸੀ ਸਾਫ਼ ਨਜ਼ਰ ਆ ਰਹੀ ਹੈ। ਇਸ ਵੀਡੀਓ ਨੂੰ ਜਿਸ ਜਿਸ ਨੇ ਵੀ ਵੇਖਿਆ, ਸੱਚੀ ਰੋਣਾ ਆ ਗਿਆ। ਸ਼ਾਇਦ ਬੱਚੇ ਨੂੰ ਵੀ ਸਮਝ ਆ ਗਿਆ ਹੋਣਾ ਕਿ ਮੈਂ ਹੁਣ ਸਦਾ ਲਈ ਆਪਣੇ ਪਿਤਾ ਤੋਂ ਦੂਰ ਹੋਣ ਜਾ ਰਿਹਾ। ਰੱਬਾ, ਇਹ ਦਿਨ ਕਿਸੇ ਦੀ ਜ਼ਿੰਦਗੀ ਵਿੱਚ ਨਾ ਲੈ ਕੇ ਆਵੀਂ, ਕਿਸੇ ਨੂੰ ਵੀ ਆਪਣੇ ਬੱਚਿਆਂ ਤੋਂ ਦੂਰ ਨਾ ਹੋਣਾ ਪਵੇ। ਹੁਣ ਜੇਕਰ ਇਸ ਤਲਾਕ ਦੇ ਕਾਰਨ ਦੀ ਗੱਲ ਕਰੀਏ ਤਾਂ ਉਹ ਫਿਲਹਾਲ ਹਲੇ ਪਤਾ ਨਹੀਂ ਚੱਲ ਸਕਿਆ। ਬਾਕੀ ਇਸ ਕੇਸ ਬਾਰੇ ਜਿਵੇਂ ਹੀ ਕੋਈ ਨਵੀਂ ਅਪਡੇਟ ਆਉਂਦੀ ਹੈ ਤਾਂ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।